ਸਸਕਲ ਜੀ ਸਾਰਿਆਂ ਨੂੰ ਮੈਂ ਤੁਹਾਡੇ ਸਾਰਿਆਂ ਦਾ ਆਪਣਾ ਕੰਟ ਕਲੀਅਰ ਦੋਸਤੋ ਅਸੀਂ ਸਾਰੇ ਜਾਣੂਗਾ ਕਿ ਪੰਜਾਬ ਤੇ ਕਿੱਡੀ ਵੱਡੀ ਇੱਕ ਆਫਤ ਜਿਹੜੀ ਹੈ ਕੁਦਰਤਨ ਆਫਤ ਜਿਹੜੀ ਆਈ ਹੈ ਪਿੰਡਾਂ ਦਾ ਪਿੰਡ ਸ਼ਹਿਰਾਂ ਦਾ ਸ਼ਹਿਰ ਕਸਬੇ ਦਾ ਕਸਬੇ ਪ੍ਰਭਾਵਿਤ ਹੋਇਆ ਪਾਣੀ ਆ ਗਿਆ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤੇ ਲੋਕਾਂ ਦਾ ਜਿਹੜਾ ਜਨ ਜੀਵਨ ਹੈ ਉਹ ਸਾਰਾ ਉਤਰ ਪੁੱਤਰ ਹੋ ਗਿਆ ਸੋ ਮੈਂ ਕੁਦਰਤ ਨਾਲ ਇਹ ਸ਼ੂਆ ਕਰਕੇ ਮੈਨੂੰ ਇਧਰ ਆਉਣਾ ਪੈ ਗਿਆ ਅਗਰ ਪਤਾ ਹੁੰਦਾ ਕਿ ਹਾਲਾਤ ਇਦਾਂ ਦੇ ਵਿਗੜ ਜਾੜੇ ਤਾਂ ਹੋ ਸਕਦਾ ਸੀ ਸ਼ੂ ਵੀ ਥੋੜੇ ਪੋਸਟਪੋਨ ਕਰ ਦਿੰਦੇ ਤੇ ਇੰਡੀਆ ਤੋਂ ਨਾ ਆਉਂਦੇ ਪਰ ਚਲੋ ਮੈਂ ਕੈਨੇਡਾ ਦੇ ਵਿੱਚ ਬੈਠਾ ਲੇਕਿਨ ਮੇਰੀ ਟੀਮ ਜਿਹੜੀ ਆ ਉਹ ਇੰਡੀਆ ਦੇ ਵਿੱਚ ਆ ਤੇ ਪਹਿਲਾਂ ਵੀ ਜਦੋਂ ਪੰਜਾਬ ਤੇ ਕੋਈ ਆਫਤ ਹੋ ਆਉਂਦੀ ਆ ਇਸੇ ਤਰ੍ਹਾਂ ਦੀ ਕੋਈ ਤੇ ਅਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਖੜੇ ਆ ਤੇ ਖੜਦੇ ਰਾਵਾਂਗੇ ਹੁਣ ਵੀ ਮੈਂ ਭਾਵੇਂ ਕੈਨੇਡਾ ਦੇ ਵਿੱਚ ਬੈਠਾ ਪਰ ਮੇਰੀ ਟੀਮ ਜਿਹੜੀ ਆ ਉਹ ਇੰਡੀਆ ਦੇ ਵਿੱਚ ਆ ਉਹ ਤੱਤ ਭਰਿਆ ਔਰ ਜੋ ਵੀ ਅਸੀਂ ਆ ਮਾਲਕ ਨੇ ਜੋ ਸਾਨੂੰ ਤਵਫੀਕ ਦਿੱਤੀ ਆ ਉਹਦੇ ਵਿੱਚੋਂ ਜਿੰਨਾ ਵੀ ਅਸੀਂ ਤੇਰਫੁੱਲ ਕਰ ਸਕਦੇ ਆ ਉਹ ਕਰਨੇ ਆ ਤੇ ਕਰਦੇ ਰਹਿਵਾਂਗੇ ਸੋ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਹਮਲਾ ਹਮਲਾ ਮਾਰਨਾ ਚਾਹੀਦਾ ਕਿਉਂਕਿ ਇਹ ਜਿਹੜੀ ਆਫਤ ਆਈ ਇਹਦੇ ਵਿੱਚੋਂ ਆਪਾਂ ਤਾਂ ਹੀ ਬਾਹਰ ਨਿਕਲ ਸਕਦੇ ਆ ਜੇ ਆਪਾਂ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਇੱਕ ਦੂਜੇ ਦਾ ਸਾਥ ਦੇਈਏ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਆ ਕੇ ਸ਼ਰੀਕ ਹੋਈਏ ਤੇ ਤਾਂ ਹੀ ਇਸ ਆਫਤ ਤੋਂ ਆਪਾਂ ਬਾਕੀ ਵਾਹਿਦੁਰੂਘੀ ਅਰਦਾਸ ਹੈ ਬੇਨਤੀ ਹੈ ਕਿ ਮਾਲਕ